Tariffs ਬਾਰੇ ਅੱਜ ਖਾਸ ਗੱਲ ਜਿਹੜੀ ਪਤਾ ਇਹ ਲੱਗ ਰਹੀ ਆ ਕਿ ਟੈਰਿਫ ਦਾ ਮਤਲਬ ਕੀ ਸੀ, ਕਿਉਂ ਲਾਏ ਰਾਸ਼ਟਰਪਤੀ ਟਰੰਪ ਨੇ? ਅਮਰੀਕਾ ਦੀ ਇਕਨੋਮੀ ਨੂੰ ਸਟਰੋਂਗ ਕਰਨ ਦੇ ਲਈ, ਅਮਰੀਕਾ ਦੀਆਂ ਜਿਹੜੀਆਂ ਫੈਕਟਰੀਆਂ ਨੇ ਉਹਨਾਂ ਨੂੰ ਸਟਰੋਂਗ ਕਰਨ ਦੇ ਲਈ, ਕਿ ਜਿਹੜੀ ਅ, ਅਮਰੀਕਾ ਦੇ ਵਿੱਚ ਮੈਨੂਫੈਕਚਰਿੰਗ ਹੁੰਦੀ ਆ ਉਹਦੀ ਉਹਦੀ ਕੀਮਤ ਹੋਵੇ, ਉਹ ਜ਼ਿਆਦਾ ਸਟਰੋਂਗ ਹੋਵੇ। ਭਵਿੱਖ ਦੇ ਵਿੱਚ ਪਤਾ ਨਹੀਂ ਉਹਦਾ ਫਾਇਦਾ ਹੋਣਾ ਕਿ ਨਹੀਂ, ਪਰ ਇਸ ਵੇਲੇ ਸਾਰੇ ਇੰਡਸਟਰੀ ਵਾਲੇ ਕਹਿ ਰਹੇ ਆ ਕਿ ਸਾਡਾ ਨੁਕਸਾਨ ਹੋ ਰਿਹਾ ਟੈਰਿਫ ਦੇ ਕਾਰਨ। ਟੈਰਿਫ ਯੂ ਐਸ ਮੈਨੂਫੈਕਚਰਰਸ ਨੂੰ ਇਸ ਵੇਲੇ ਉਹਨਾਂ ਦੇ ਉੱਤੇ ਹਰਟ ਕਰ ਰਿਹਾ ਜਾਂ ਉਹਨਾਂ ਦੇ ਉੱਤੇ ਮਾੜਾ ਪ੍ਰਭਾਵ ਪਾ ਰਿਹਾ। ਟਰੰਪ ਐਡਮਿਨਿਸਟ੍ਰੇਸ਼ਨ ਦੇ ਹਾਈ ਟੈਰਿਫ ਮਤਲਬ ਸਿੱਧਾ ਸੀ ਕਿ ਅਮਰੀਕਾ ਦੀਆਂ ਜਿਹੜੀਆਂ ਫੈਕਟਰੀਜ਼ ਆ ਉਹਨਾਂ ਨੂੰ ਪ੍ਰੋਟੈਕਟ ਕੀਤਾ ਜਾਊਗਾ, ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਬਚਾਇਆ ਜਾਊਗਾ। ਪਰ ਇਹ ਫੈਕਟਰੀਆਂ ਇਸ ਵੇਲੇ ਕਹਿ ਰਹੀਆਂ ਕਿ ਸਾਡਾ ਸਰਵਾਈਵਲ ਮੁਸ਼ਕਲ ਹੋਇਆ ਆ। ਉਹਦਾ ਕਾਰਨ ਇਹ ਆ ਵੀ ਕੀਮਤਾਂ ਵੱਧ ਗਈਆਂ। ਜੇ ਤੇ ਸਾਰਾ ਹੁਣ ਕੀਮਤਾਂ ਮਤਲਬ ਬੜਾ ਸਿੱਧਾ ਸੀ ਕਿ ਜਿਹੜੀ ਚੀਜ਼ ਵੀ ਬਾਹਰੋਂ ਆਉਂਦੀ ਆ, ਉਹ ਬਾਹਰੋਂ ਆਉਂਦੀ ਚੀਜ਼ ਦੇ ਉੱਤੇ ਇੰਨਾ ਟੈਰਿਫ ਲਾ ਦਿਓ ਕਿ ਅਮਰੀਕਾ 'ਚ ਆ ਕੇ ਉਹ ਮਹਿੰਗੀ ਹੋ ਜਾਵੇ। ਜੇ ਉਹੀ ਚੀਜ਼ ਅਮਰੀਕਾ ਦੇ ਵਿੱਚ ਬਣਦੀ ਆ ਤਾਂ ਉਹ ਸਸਤੀ ਪਊਗੀ ਕਿਸੇ ਨੂੰ, ਬਾਹਰੋਂ ਜੇ ਕੋਈ ਲਿਆ ਕੇ ਵੇਚਦਾ ਤਾਂ ਉਹ ਮਹਿੰਗੀ ਪਊਗੀ। ਇਹਦਾ ਕੁਦਰਤੀ ਅ, ਸਿੱਧਾ ਜਿਹਾ ਹਿਸਾਬ ਹੋ ਜਾਊਗਾ ਵੀ ਅਮਰੀਕਾ ਦੇ ਵਿੱਚ ਬਣੀਆਂ ਚੀਜ਼ਾਂ ਸਸਤੀਆਂ ਹੋਣਗੀਆਂ, ਉਹਨਾਂ ਨੂੰ ਲੋਕ ਜ਼ਿਆਦਾ ਖਰੀਦਣਗੇ, ਉਹਨਾਂ ਦੀ ਮੰਗ ਜ਼ਿਆਦਾ ਹੋ ਜਾਊਗੀ। ਪਰ ਇੱਦਾਂ ਹੋਇਆ ਨਹੀਂ। ਹੋਇਆ ਇਸ ਕਰਕੇ ਨਹੀਂ ਕਿ ਜਿਹੜੀਆਂ ਫੈਕਟਰੀਆਂ ਸੀ ਅਸਲ ਦੇ ਵਿੱਚ, ਉਹ ਫੈਕਟਰੀਆਂ ਸਾਰੇ ਦਾ ਸਾਰਾ ਸਮਾਨ ਅਮਰੀਕਾ ਚੋਂ ਨਹੀਂ ਲੈਂਦੀਆਂ, ਉਹਨਾਂ ਦੇ ਕੁਝ ਪਾਰਟਸ ਜਿਹੜੇ ਨੇ ਬਾਹਰਲੇ ਦੇਸ਼ਾਂ ਤੋਂ ਆਉਂਦੇ ਆ ਤੇ ਖਾਸ ਕਰਕੇ ਚਾਈਨਾ ਤੋਂ। ਮੰਨ ਲਓ ਅਮਰੀਕਾ ਦੇ ਵਿੱਚ ਇੱਕ ਕਾਰਡ ਕਾਰ ਬਣਨੀ ਹੈ, ਉਦਾਹਰਨ ਵਜੋਂ, ਹਾਲਾਂਕਿ ਇੱਦਾਂ ਨਹੀਂ ਹੁੰਦਾ, ਅ, ਕਾਰ ਅਮਰੀਕਾ ਦੇ ਵਿੱਚ ਬਣਦੀ ਹੈ ਪਰ ਉਹਦੇ ਕੁਝ ਪੁਰਜੇ ਚੀਨ ਤੋਂ ਆਉਂਦੇ ਆ। ਹੁਣ ਟੈਰਿਫ ਤਾਂ ਬਾਹਰਲੇ ਸਮਾਨ ਸਾਰੇ ਤੇ ਲੱਗਾ, ਜਿਹੜੇ ਉਹ ਪੁਰਜ਼ੇ ਆਉਂਦੇ ਸੀ ਉਹ ਪੁਰਜ਼ੇ ਵੀ ਉਨੇ ਹੀ ਮਹਿੰਗੇ ਹੋ ਗਏ। ਤੇ ਅਲਟੀਮੇਟਲੀ ਹੋਇਆ ਕੀ ਕਿ ਉਹਨਾਂ ਦੀ ਕਾਸਟ ਅਮਰੀਕਾ ਦੇ ਵਿੱਚ ਫੈਕਟਰੀ ਲੱਗੀ ਹੋਣ ਦੇ ਬਾਵਜੂਦ ਵੱਧ ਗਈ। ਸੋ ਜਿਹੜਾ ਉਹਦੇ ਨਾਲ ਜਿਹੜੇ ਪੂਰੇ ਵਿਸ਼ਵ ਪੱਧਰ ਦੇ ਉੱਤੇ ਜਿਹੜੇ ਬਾਇਰਸ ਨੇ, ਜਿਹੜਾ ਜਿਹਨੂੰ ਆਰਡਰ ਮਿਲਦੇ ਆ ਅਮਰੀਕਾ ਦੀਆਂ ਕੰਪਨੀਆਂ ਨੂੰ, ਉਹਨਾਂ ਨੇ ਜਾਂ ਤਾਂ ਆਰਡਰ ਕੈਂਸਲ ਕਰਤੇ ਆ ਜਾਂ ਉਹਨਾਂ ਨੇ ਡਿਲੇ ਕਰਤੇ ਆ। ਅ, ਉਹ ਹੁਣ ਅਮਰੀਕਨ ਕੰਪਨੀਆਂ ਜਿਹੜੀਆਂ ਉਹ ਇਸ ਗੱਲ ਦੇ ਨਾਲ ਜੂਝ ਰਹੀਆਂ ਕਿਉਂਕਿ ਪ੍ਰਾਈਸ ਚੇਂਜ ਹੋ ਗਏ। ਅਮਰੀਕਾ ਦੀਆਂ ਕੰਪਨੀਆਂ ਦੀ ਕੀਮਤ ਦੇ ਵਿੱਚ ਤਬਦੀਲੀ ਆ ਗਈ ਕਿਉਂਕਿ ਬਾਹਰੋਂ ਕੁਛ ਸਮਾਨ ਬਣਾਉਣ ਦੇ ਲਈ ਮਹਿੰਗਾ ਹੋ ਗਿਆ, ਓਵਰਆਲ ਕੀਮਤ ਵੱਧ ਗਈ। ਉਹਨਾਂ ਨੇ ਜਦੋਂ ਕਿਸੇ ਦੂਜੇ ਦੇਸ਼ ਨੂੰ ਦੱਸਿਆ ਵੀ ਕਿ ਇੰਨੇ ਦੀ ਚੀਜ਼ ਪਊਗੀ ਹੁਣ ਤੁਹਾਨੂੰ, ਉਹਦੇ ਨਾਲ ਉਹਨਾਂ ਨੇ ਆਪਣੇ ਆਰਡਰ ਜਾਂ ਤਾਂ ਰੋਕ ਲਏ ਫਿਲਹਾਲ ਜਾਂ ਕੈਂਸਲ ਕਰ ਦਿੱਤੇ ਆ। ਦੂਜੀ ਗੱਲ ਇਹ ਆ ਵੀ ਇਹਦੇ ਬਾਰੇ ਪਤਾ ਕੁਛ ਨਹੀਂ ਕੱਲ੍ਹ ਨੂੰ ਬਣਨਾ ਕੀ ਆ।
ਅਨਸਰਟਨਟੀ ਜਿਹੜੀ ਆ ਨਾ, ਅਨਿਸ਼ਚਿਤਤਾ ਆ, ਉਹ ਦੁੱਗਣਾ ਨੁਕਸਾਨ ਕਰ ਰਹੀ ਹੈ ਇਹ ਸਾਰੇ ਕੁਛ ਦਾ। ਅੱਜ ਟੈਰਿਫ ਅਨਾਉਂਸ ਹੁੰਦੇ ਆ, ਕੱਲ੍ਹ ਨੂੰ ਪੌਜ਼ ਹੋ ਜਾਂਦੇ ਆ। ਉਹਦੇ ਨਾਲ ਜਿਹੜੀ ਗਲੋਬਲ ਟਰੇਡ ਆ, ਸਾਰੇ ਦਾ ਸਾਰਾ ਇਸ ਵੇਲੇ ਮਤਲਬ ਉਹ ਅਨਸਟੇਬਲ ਹੋ ਗਿਆ ਆ, ਤੇ ਜਿਹਦੇ ਨਾਲ ਅਮਰੀਕਾ ਦੀਆਂ ਕੰਪਨੀਆਂ ਨੂੰ ਵੱਡਾ ਨੁਕਸਾਨ ਹੋ ਰਿਹਾ। ਜਿਹੜੇ ਕਈ ਬਿਜ਼ਨੈਸਸ ਨੇ ਸਟਕ ਹੋ ਗਏ ਨੇ, ਕੰਪਨੀਆਂ ਪਲਾਨ ਹੀ ਨਹੀਂ ਕਰ ਸਕਦੀਆਂ ਅੱਗੇ ਨਵੇਂ ਵਰਕਰਸ ਉਹਨਾਂ ਨੇ ਹਾਇਰ ਕਰਨੇ ਆ, ਕੀ ਕਰਨਾ ਆ, ਆਪਣਾ ਕੰਮ ਵਧਾਉਣਾ ਆ, ਐਕਸਪੈਂਡ ਕਰਨਾ ਆ, ਜਾਂ ਅੱਗੇ ਟਰੇਡ ਹੋਣਾ ਕਿੱਦਾਂ ਆ, ਅਗਲੇ ਹਫਤੇ ਦੇ ਵਿੱਚ ਕੀ ਹੋਣਾ ਜਾਂ ਅਗਲੇ ਮਹੀਨੇ ਦੇ ਵਿੱਚ ਕੀ ਹੋਣਾ, ਕੰਪਨੀਆਂ ਨੂੰ ਪਤਾ ਕੁਛ ਨਹੀਂ। ਓਵਰਆਲ ਸਾਰੇ ਕੁਛ ਦੇ ਵਿੱਚ ਨੁਕਸਾਨ ਹੋ ਰਿਹਾ। ਜਿਹੜੀ ਗਲੋਬਲ ਇਕਨੋਮੀ ਆ, ਉਹ ਬਹੁਤ ਸ਼ੇਕੀ ਹੋ ਗਈ ਆ, ਕਦੇ ਉੱਤੇ ਚਲੇ ਜਾਂਦੀ, ਕਦੇ ਥੱਲੇ ਆ ਜਾਂਦੀ ਆ। ਸਪੈਸੀਫਿਕ ਕੰਪਨੀਆਂ, ਜਿਵੇਂ ਉਹਨਾਂ ਨੇ ਨਾਂ ਦੱਸਿਆ, ਲਿਟਲ ਟੀਕਸ ਨੇ, ਟੌਇਜ਼ ਆ, ਲਿਟਲ ਟਾਈਕਸ ਟੌਇਜ਼ ਆ, ਇਸੇ ਤਰ੍ਹਾਂ ਰੌਕ ਲੌਬਸਟਰ ਸਾਈਕਲਸ ਨੇ, ਬਾਈਕ ਬਣਾਉਂਦੇ ਆ, ਐਸੇ ਤਰੀਕੇ ਨਾਲ ਲਾਇਨ ਗੇਟ ਫਾਰਮਸ ਨੇ, ਕਾਫੀ ਬਣਾਉਂਦੇ ਆ। ਇਹ ਸਾਰਿਆਂ ਦੇ ਜਿਹੜੇ ਆਰਡਰ ਆ, ਉਹ ਐਕਸਪੋਰਟ ਜਿੰਨੀ ਕਰਦੇ ਸੀ ਉਹ ਘਟ ਗਿਆ ਜਾਂ ਕੈਂਸਲ ਹੋ ਗਿਆ। ਕੁਝ ਮਾਰਕੀਟ ਬੰਦ ਹੋ ਰਹੀ ਆ, ਜਿਵੇਂ ਕੈਨੇਡਾ ਆ, ਜਾਪਾਨ ਆ, ਇਹਨਾਂ ਨੇ ਆਪਣੇ ਟੈਰਿਫ ਲਾ ਦਿੱਤੇ ਅਮਰੀਕਾ ਦੇ ਸਮਾਨ ਦੇ ਉੱਤੇ, ਤੇ ਉਹਦੇ ਨਾਲ ਜਿਹੜੇ ਅਮਰੀਕਾ ਦੇ ਬਿਜ਼ਨਸ ਆ, ਉਹਨਾਂ ਦਾ ਸਰਵਾਈਵ ਕਰਨਾ ਮੁਸ਼ਕਲ ਮੁਸ਼ਕਲ ਹੋ ਗਿਆ। ਕੁਛ ਅਜੇ ਵੀ ਹੋਪਫੁਲ ਨੇ ਇਸ ਮਾਮਲੇ ਦੇ ਵਿੱਚ ਕੰਪਨੀਆਂ, ਜਿਵੇਂ ਰੈਡਲੈਂਡ ਕਾਟਨ ਆ, ਜਿਹੜੇ ਬਹੁਤਾ ਸਮਾਨ ਅਮਰੀਕਾ ਦੇ ਵਿੱਚ ਹੀ ਵੇਚਦੇ ਆ, ਉਹ ਥੋੜ੍ਹੇ ਜਿਹੇ ਇਸ ਗੱਲ ਨਾਲ ਹੈਗੇ ਆ ਕਿ ਕੁਛ ਨਾ ਕੁਛ ਹੋ ਜਾਊਗਾ। ਬੇਸਿਕਲੀ ਜਿਹੜਾ ਅੰਤਰਰਾਸ਼ਟਰੀ ਖਰੀਦਦਾਰ ਆ, ਜਿਹੜੀ ਇੰਟਰਨੈਸ਼ਨਲ ਲੈਵਲ ਦੇ ਉੱਤੇ ਅਮਰੀਕਾ ਦੀ ਕਿਸੇ ਕੰਪਨੀ ਤੋਂ ਪਰਚੇਜ਼ ਕਰਨਾ ਆ, ਉਹਦਾ ਟਰਸਟ ਟੁੱਟ ਗਿਆ, ਵਿਸ਼ਵਾਸ ਨਹੀਂ ਰਿਹਾ ਉਹਨਾਂ ਨੂੰ ਕਿ ਜਿਹਦੇ ਨਾਲ ਲੰਬਾ ਇੰਪੈਕਟ ਪਊਗਾ। ਟਰਸਟ ਦਾ ਮਤਲਬ ਇਹ ਆ ਕਿ ਕੰਪਨੀ ਨੂੰ ਪਤਾ ਹੈ ਕਿ ਅਮਰੀਕਾ ਦੀ ਫਲਾਣੀ ਕੰਪਨੀ ਨੂੰ ਅਸੀਂ ਆਰਡਰ ਦਿੰਦੇ ਆ, ਉਹ ਰੇਟ ਕੋਟ ਕਰਦੇ ਆ, ਉਹਦੇ ਤੋਂ ਬਾਅਦ ਇੰਨੇ ਦਾ ਸਮਾਨ ਸਾਨੂੰ ਮਿਲਦਾ। ਹੁਣ ਉਹਨਾਂ ਨੇ ਟੈਰਿਫ ਹੀ ਇੰਨੇ ਲਾ ਦਿੱਤੇ ਕਿ ਉਹ ਰੇਟ ਬਦਲ ਗਿਆ, ਉਹ ਕੰਪਨੀ ਉਹ ਕੱਲ੍ਹ ਨੂੰ ਫਿਰ ਬਦਲ ਸਕਦਾ ਹੈ। ਸੋ ਉਹ ਜਿਹੜਾ ਇੱਕ ਟਰਸਟ ਸੀ, ਉਹ ਆਪਣੀ ਪਲਾਨ ਨਹੀਂ ਕਰ ਸਕਦੇ ਵੀ ਸਾਨੂੰ ਚੀਜ਼ ਕਿੰਨੇ ਦੀ ਪੈਣੀ ਹੈ ਜਾਂ ਕੀ ਹੋਣਾ ਆ। ਇਹਦਾ ਨੁਕਸਾਨ ਅਮਰੀਕਾ ਦੀਆਂ ਕੰਪਨੀਆਂ ਨੂੰ ਸਾਫ਼ ਤੌਰ ਦੇ ਉੱਤੇ ਹੋਇਆ। ਕੱਲ੍ਹ ਨੂੰ ਫਾਇਦਾ ਹੋ ਜਾਵੇ ਪਤਾ ਨਹੀਂ, ਪਰ ਫਿਲਹਾਲ ਫਿਲਹਾਲ ਅਮਰੀਕਨ ਮੈਨੂਫੈਕਚਰਰਸ ਨੂੰ ਨੁਕਸਾਨ ਹੋ ਰਿਹਾ ਇਸ ਚੀਜ਼ ਦਾ।